ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਪੋ ਪਿੰਡ ਤੋਂ, ਮੋਗਾ ਜ਼ਿਲ੍ਹਾ, ਬਾਈ ਹੁਣੀ ਇਹ ਬੱਚੇ ਨੂੰ ਲੈ ਕੇ ਆਏ ਨੇ। ਇਹ ਬੱਚਾ ਮੋਹਨ ਪਾਸਵਾਨ ਆਪਣਾ ਨਾਮ ਦੱਸਦਾ ਤੇ ਜਿਹੜੀ ਹਾਲਤ 'ਚ ਮਿਲਿਆ ਬੱਚਾ, ਉਹ ਵੀਡੀਓ ਵੀ ਦੇਖੋ ਜਿਹੜੀਆਂ ਵੀਰ ਹੁਣਾਂ ਨੇ ਪਾਈਆਂ। ਪੰਜਾਬ ਦੇ ਵੱਡੇ ਪਿੰਡਾਂ 'ਚੋਂ, ਮਸ਼ਹੂਰ ਪਿੰਡਾਂ 'ਚੋਂ, ਕਹਿੰਦੇ ਕਹਾਉਂਦੇ ਪਿੰਡਾਂ ਦੇ ਵਿੱਚੋਂ ਆ ਲੋਪੋ ਪਿੰਡ। ਉਸ ਪਿੰਡ ਦੇ ਵਿੱਚੋਂ ਇਹ ਵੀਰ ਲੈ ਕੇ ਆਏ ਨੇ। ਬੜਾ ਧੰਨਵਾਦ ਕਰਦੇ ਆ, ਕਿਉਂਕਿ ਨਹੀਂ ਤਾਂ ਕੀ ਕਰਦੇ ਆ, ਬੰਦਾ ਤੁਰਿਆ ਫਿਰਦਾ, ਲੋਕ ਇਗਨੋਰ ਕਰ ਦਿੰਦੇ ਆ। ਅਗਲਾ ਤੁਰਦਾ ਤੁਰਦਾ ਦੂਜੇ ਪਿੰਡ ਚਲੇ ਜਾਂਦਾ, ਦੂਜੇ ਪਿੰਡ ਤੋਂ ਤੀਜੇ ਪਿੰਡ ਚਲੇ ਜਾਂਦਾ। ਐਦਾਂ ਹੀ ਕਈ ਬੰਦੇ ਭਟਕਦੇ ਤੁਰੇ ਫਿਰਦੇ ਆ। ਪਰ ਇਹਨਾਂ ਨੌਜਵਾਨਾਂ ਨੇ, ਇਹ ਸਰਪੰਚ ਸਾਹਿਬ ਦਾ ਬੇਟਾ ਵਾ ਵੀਰ ਕਹਿੰਦਾ ਮੈਂ, ਬੜੀ ਵਧੀਆ ਚੰਗੀ ਇਹ ਵੀਰ ਨੇ ਡਿਊਟੀ ਨਿਭਾਈ ਆ, ਸਾਡੇ ਨਾਲ ਸੰਪਰਕ ਕੀਤਾ, ਬੱਚੇ ਨੂੰ ਇੱਥੇ ਲੈ ਕੇ ਆਏ ਨੇ। ਤੇ ਇਸ ਬੱਚੇ ਨੂੰ ਹੁਣ ਆਪਾਂ ਇਹਦੇ ਘਰ ਤੱਕ ਪਹੁੰਚਾਉਣ ਦੇ ਲਈ ਤੁਸੀਂ ਸਾਰਿਆਂ ਨੇ ਮਦਦ ਕਰਨੀ ਹੈ। ਔਰ ਤੁਸੀਂ ਇਹਨੂੰ ਘਰੇ ਪਹੁੰਚਾਉਣ ਲਈ ਕੋਈ ਪੈਸਾ ਧੇਲੇ ਦੀ ਮਦਦ ਨਹੀਂ ਕਰਨੀ। ਸਿਰਫ ਤੁਹਾਡਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਆ, ਚਾਹੇ ਤੁਸੀਂ ਫੇਸਬੁੱਕ ਚਲਾਉਂਦੇ ਹੋ, ਚਾਹੇ ਤੁਸੀਂ YouTube ਚਲਾਉਂਦੇ ਹੋ, ਚਾਹੇ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਹੋ, ਉਹਨੂੰ ਸ਼ੇਅਰ ਕਰ ਦਿਓ ਬਸ। ਤੁਹਾਡੀ ਸ਼ੇਅਰ ਕੀਤੀ ਵੀਡੀਓ ਹੋ ਸਕਦਾ ਮੋਹਨ ਪਾਸਵਾਨ ਦੇ ਮਾਂ ਪਿਓ ਤੱਕ ਪਹੁੰਚ ਜਾਵੇ, ਇਹਦੇ ਭੈਣ ਭਰਾਵਾਂ ਤੱਕ ਪਹੁੰਚ ਜੇ, ਇਹਦੇ ਦਾਦਾ ਦਾਦੀ, ਮਾਮਾ ਮਾਮੀ, ਮਾਸੀ ਮਾਸੜ, ਭੂਆ, ਚਾਚਾ ਤਾਇਆ ਕੋਈ ਪਛਾਣ ਲਵੇ ਇਹਨੂੰ। ਆਪਣਿਆਂ ਤੋਂ ਦੂਰ ਆ, ਅਦਰ ਕੰਟਰੀ 'ਚ ਆ। ਨੇਪਾਲ ਇੱਕ ਅਲੱਗ ਕੰਟਰੀ ਆ, ਇੰਡੀਆ ਉਵੇਂ ਨੇਪਾਲ ਆ। ਇਹ ਦੱਸਦਾ ਮੈਂ ਨੇਪਾਲ ਦਾ ਵਾਂ। ਤੇ ਇਹਨੇ ਜਿਹੜਾ ਐਡਰੈਸ ਦੱਸਿਆ ਉਹ ਵੀ ਧਿਆਨ ਨਾਲ ਸੁਣਿਓ, ਅਸੀਂ ਲਿਖ ਕੇ ਵੀ ਲਾਇਆ ਹੋਇਆ ਥੱਲੇ। ਤੇ ਅਸੀਂ ਵੀ ਪੂਰੀ ਕੋਸ਼ਿਸ਼ ਕਰਾਂਗੇ ਗੂਗਲ ਦੇ ਜ਼ਰੀਏ ਇਹਦਾ ਘਰ ਲੱਭਣ ਲਈ, ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਇਹਦਾ ਘਰ ਲੱਭਣ ਲਈ। ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਇਹਨਾਂ ਵੀਰਾਂ ਨੇ ਉਪਰਾਲਾ ਕੀਤਾ, ਇਹਨਾਂ ਦਾ ਕੀਤਾ ਉਪਰਾਲਾ ਤਾਂ ਹੀ ਨੇਪਰੇ ਚੜ੍ਹਨਾ ਜੇ ਇਹ ਬੱਚੇ ਦਾ ਘਰ ਲੱਭ ਜੂਗਾ। ਇਹ ਸਾਰੀਆਂ ਗੱਲਾਂ ਦੇ ਸਵਾਲਾਂ ਦੇ ਜਵਾਬ ਆ ਜਿਹੜੇ ਇਹ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਮਿਲ। बहुत बहुत शुक्रिया छोटे वीर, धन्यवाद। और बेटा कोई नाम किसी और का याद है? गांव का नाम दोबारा बोलो।
झुनखुनावा।
जुनखनावा, ठीक है। और जिला कौन सा है? जिला?
जिला रौतहट।
राउटर। और रेलवे स्टेशन कौन सा पड़ता है?
Railway station.
हाँ।
रेलवे स्टेशन एवर एवर हाँ।
क्या? एवारैली? एवारैली, ठीक है।
हाँ।
एवारैली में तुम्हारे पास जो शहर पड़ता है, तुम्हारे गांव के पास कौन सा शहर पड़ता है?
हाँ।
सिटी?
ना कुछ घर झुनखुनवे ना।
तुम्हारे स्कूल का नाम क्या है?
यमुना माई माध्यमिक विद्यालय स्कूल।
जमुना?
यमुना माई माध्यमिक विद्यालय स्कूल।
जमुना माई माध्यमिक विद्यालय स्कूल, ठीक है बेटा, ठीक है। तुम्हारे टीचर थे ना जो इंचार्ज थे तुम्हारे, उनका क्या नाम था टीचर का, जो इंग्लिश पढ़ाते थे, इंग्लिश वाले टीचर, उनका नाम क्या था?
ਥੋੜਾ ਜਿਹਾ ਬੱਚਾ ਕਿਤੇ ਨਾ ਕਿਤੇ ਡਰਿਆ ਹੋਇਆ ਕਹਿ ਦਈਏ ਜਾਂ ਉਲਝਿਆ ਹੋਇਆ ਕਹਿ ਦਈਏ। ਕਰਿਓ ਕੋਸ਼ਿਸ਼।
ਹੁਣ ਵੀ ਇੱਥੇ ਸਵੇਰ 12 ਵਜੇ ਦਾ ਬਿਠਾਇਆ ਜੀ, ਉੱਥੇ ਹੀ ਬੈਠਾ, ਹਿੱਲਿਆ
ਹਿੱਲਦਾ ਨਹੀਂ, ਜਿਵੇਂ ਤੁਹਾਡੇ ਕੋਲੇ ਰਿਹਾ ਇਹ ਘਰੇ ਜਾਂ ਕਿਵੇਂ?
ਨਹੀਂ। ਸੜਕ ਤੇ ਜਿੱਥੇ ਬਹਿ ਗਿਆ, ਅੱਜ ਅਸੀਂ ਇਹਨੂੰ ਲੱਭੀ ਗਏ, ਆ ਧੁੱਪੇ ਬੈਠਾ ਸੀ। ਇਹ ਕਿ ਧੁੱਪੇ ਦਾ ਕਿੱਥੇ ਛੇਵੇਂ ਪਾਤਸ਼ਾਹ ਨੂੰ ਜਦੋਂ ਗੁਰਦੁਆਰੇ ਨੂੰ ਗਲੀ ਜਾਂਦੀ ਆ, ਉਹ 'ਚ ਧੁੱਪੇ ਥੜੀ ਤੇ ਬੈਠਾ ਜਦੋਂ ਇਹਨੂੰ ਬਿਠਾਇਆ।
ਪਰ ਜਿੱਥੇ ਬਹਿ ਗਿਆ ਉੱਥੇ ਬੈਠਾ ਰਹਿਣਾ।
ਹਾਂ, 2-2 ਘੰਟੇ ਬੈਠਾ ਰਹਿਣਾ, ਬੱਸ ਸਟੈਂਡ 'ਚ ਜਾ ਕੇ ਪੈ ਜਾਂਦਾ ਸੀ।
ਓਕੇ, ਯਾਨੀ ਕਿ ਇਹ ਨਹੀਂ ਸੂਹ ਮਿਲੀ ਵੀ ਕਿਹਨੂੰ ਕਿੱਥੋਂ ਆਇਆ ਹੈ
ਐਂ ਨਹੀਂ ਪਤਾ ਲੱਗਾ।
ਇਹ ਜਿਹੜੇ ਹਿਸਾਬ ਨਾਲ ਏਰੀਆ ਆਪਣਾ ਦੱਸ ਰਿਹਾ ਆ, ਵੀਰਗੰਜ ਆ, ਨੇਪਾਲ ਦਾ ਬਾਰਡਰ ਤੇ ਆਪਣਾ ਬਿਹਾਰ।
ਜੀ। ਕਰਦੇ ਹਾਂ ਜੀ, ਕੋਸ਼ਿਸ਼ ਕਰਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।